ਦੋਸਤੋ, Sangram T V ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਸੀਬੀਆਈ ਨੇ ਜੰਮੂ ਕਸ਼ਮੀਰ ਦੇ ਸਾਬਕਾ ਗਵਰਨਰ ਸ਼੍ਰੀ ਸਤਪਾਲ ਮਲਿਕ ਜੀ ਦੇ ਉੱਤੇ ਚਾਰਜਸ਼ੀਟ ਜਾਰੀ ਕਰ ਦਿੱਤੀ ਹੈ ਤੇ ਇਹਨਾਂ ਦੇ ਨਾਲ ਛੇ ਬੰਦੇ ਹੋਰ ਵੀ ਨੇ। ਉੱਥੇ ਦਾ ਇੱਕ ਕੀਰ ਕੀਰੂ ਹਾਈਡਰੋ ਪਾਵਰ ਪਲਾਂਟ ਸੀਗਾ, ਜਿਹਦੇ ਬਾਰੇ 'ਚ ਇਹ ਉਹਦੇ ਗੜਬੜ ਦੇ ਦੋਸ਼ ਦੇ ਥੱਲੇ ਉਹਨਾਂ ਤੇ ਇਹ ਚਾਰਜਸ਼ੀਟ ਦਰਜ ਜਾਰੀ ਹੋਈ ਹੈ। ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਗਵਰਨਰ ਰਹਿੰਦਿਆਂ ਹੋਇਆਂ ਸ਼੍ਰੀ ਸਤਪਾਲ ਮਲਿਕ ਜੀ ਨੇ ਉੱਥੇ ਜਿਹੜੇ ਬੀਜੇਪੀ ਦੇ ਇੱਕ ਵੱਡੇ ਲੀਡਰ ਨੇ, ਉਹਨਾਂ ਦੇ ਉੱਤੇ ਵੀ ਇਲਜ਼ਾਮ ਲਾਇਆ ਸੀ ਵੀ ਉਹ ਮੈਨੂੰ ਆਏ ਸੀ ਵੀ ਫਲਾਣੇ ਨੂੰ ਠੇਕਾ ਦੇ ਦਿਓ, ਮੈਂ ਉਹ ਨਹੀਂ ਦਿੱਤਾ ਤੇ ਉਹ ਮੈਨੂੰ ਰਿਸ਼ਵਤ ਵੀ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਮੈਂ ਉਹ ਨਹੀਂ ਸੀ ਲਈ ਤੇ ਮੇਰੇ ਤੇ ਇਹ ਦਬਾਅ ਸੀਗਾ। ਦੂਜਾ ਜਿਹੜਾ ਉੱਥੇ ਸਾਡੇ ਉਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੇ ਸਾਡੇ ਜਿਹੜੇ ਸੀਆਰਪੀਐਫ ਦੇ ਜਵਾਨ ਮਾਰੇ ਗਏ ਸੀ ਚਾਲੀ ਤੋਂ ਚੁਤਾਲੀ ਤੱਕ, ਉਹ ਉਦੋਂ ਉਹਨਾਂ ਬਾਰੇ ਸ੍ਰੀ ਸਤਪਾਲ ਮਲਿਕ ਜੀ ਕਈ ਵਾਰ ਕਹਿ ਚੁੱਕੇ ਹੈ ਕਿ ਪਹਿਲਾਂ ਤਾਂ ਇਹ ਸਵਾਲ ਹੈ ਕਿ ਉਹਨਾਂ ਨੂੰ ਏਅਰਲਿਫਟ ਕਿਉਂ ਨਹੀਂ ਕੀਤਾ ਗਿਆ। ਜੇ ਮੇਰੇ ਧਿਆਨ 'ਚ ਲਿਆਂਦੇ, ਮੈਂ ਐਜ ਏ ਗਵਰਨਰ ਮੈਂ ਵੀ ਉਹਨਾਂ ਨੂੰ ਏਅਰਲਿਫਟ ਕਰਾ ਸਕਦਾ ਸੀ। ਸੜਕ ਦੇ ਰਸਤੇ ਕਿਉਂ ਲੈ ਕੇ ਗਏ? ਸੜਕ ਦੇ ਰਸਤੇ ਤੇ ਜਿਹੜੀਆਂ ਸਾਈਡ ਤੋਂ ਸੜਕਾਂ ਆਉਂਦੀਆਂ ਨੇ, ਉਹਨਾਂ ਨੂੰ ਸੈਨੀਟਾਈਜ਼ ਕਿਉਂ ਨਹੀਂ ਕੀਤਾ ਗਿਆ? ਤੇ ਇਹ ਤਿੰਨ ਸੌ ਪੰਜਾਹ ਕਿਲੋ ਆਰ ਡੀ ਐਕਸ ਆਇਆ ਕਿਵੇਂ? ਬਹੁਤ ਵੱਡੇ ਸਵਾਲ ਨੇ। ਤੇ ਉਸੇ ਗੱਡੀ ਤੇ ਅਟੈਕ ਕਿਉਂ ਹੋਇਆ ਜਿਹੜੀ ਗੱਡੀ ਜਿਹੜੀ ਹੈ ਉਹ ਬੁਲਟ ਪ੍ਰੂਫ ਨਹੀਂ ਸੀ? ਬਹੁਤ ਵੱਡੇ ਸਵਾਲ ਨੇ, ਇਹਨਾਂ ਦੇ ਜਵਾਬ ਅੱਜ ਤੱਕ ਵੀ ਮੋਦੀ ਸਾਹਿਬ ਨਹੀਂ ਦੇ ਸਕੇ ਤੇ ਇਹ ਔਖੇ ਸਵਾਲ ਮੋਦੀ ਜੀ ਨੂੰ ਮਲਿਕ ਸਾਹਿਬ ਕਰਦੇ ਰਹੇ ਹੈ ਗਾਹੇ ਬਗਾਹੇ, ਕਈ ਸਾਰੀਆਂ ਇੰਟਰਵਿਊਜ਼ ਦੇ ਵਿੱਚ ਉਹਨਾਂ ਨੇ ਕੀਤੇ ਹੈ। ਤੇ ਹੁਣ ਵੀ ਪਹਿਲਗਾਮ ਦੇ ਉੱਤੇ ਵੀ ਉਹਨਾਂ ਦੇ ਸਵਾਲ ਸੀ ਵੀ ਪਹਿਲਗਾਮ ਦੇ ਲੋਕਾਂ ਦੀ ਸੁਰੱਖਿਆ ਕਿਉਂ ਨਹੀਂ ਕਰ ਸਕੀ ਮੋਦੀ ਸਰਕਾਰ, ਤੇ ਬੰਦੇ ਅੱਤਵਾਦੀ ਆ ਉੱਥੇ ਜਿੱਥੇ ਬੰਦੇ ਖੜ੍ਹੇ ਹੈ ਉੱਥੇ ਕਿਉਂ ਨਹੀਂ ਪੁਲਿਸ ਜਾਂ ਕੋਈ ਹੋਰ ਫੌਜ ਜਾਂ ਕੋਈ ਤੈ ਉਹਨਾਂ ਦੀ ਤਾਇਨਾਤੀ ਕਿਉਂ ਨਹੀਂ ਸੀਗੀ ਉਸ ਦਿਨ? ਸੋ ਇਹ ਵੱਡੇ ਸਵਾਲ ਸੀਗੇ ਤੇ ਇਹ ਲੋਕ ਸਾਰੇ ਦੇਖ ਇਹ ਰਹੇ। ਹਾਲਾਂਕਿ ਉਹ ਕੱਲ੍ਹ ਤਿੰਨ ਚਾਰ ਦਿਨਾਂ ਤੋਂ ਰਾਮ ਮਨੋਹਰ ਲੋਹੀਆ ਹਸਪਤਾਲ ਦੇ ਵਿੱਚ ਭਰਤੀ ਨੇ ਤੇ ਉਹਨਾਂ ਦਾ ਨੂੰ ਪਿਸ਼ਾਬ ਦੀ ਪ੍ਰੋਬਲਮ ਹੈ ਤੇ ਉਹਨਾਂ ਦੀ ਦਾ ਜਿਹੜਾ ਡਾਇਲਿਸਿਸ ਵੀ ਹੋ ਰਿਹਾ ਉਹ ਹਾਲੇ ਉਹਨਾਂ ਦਾ ਕੋਈ ਨਵੀਂ ਇਸ ਗੱਲ ਦੇ ਉੱਤੇ ਵਰਜਨ ਨਹੀਂ ਆਇਆ। ਪੁਰਾਣੇ ਉਹਨਾਂ ਦੇ ਹੈਗੇ ਆ, ਜਦੋਂ ਸੀਬੀਆਈ ਨੇ ਉਹਨਾਂ ਤੋਂ ਪੁੱਛਗਿੱਛ ਕੀਤੀ ਸੀ ਤਾਂ ਉਹਨਾਂ ਨੇ ਕਿਹਾ ਸੀ ਵੀ ਮੇਰੇ ਕੋਲ ਤਾਂ ਪੰਜ ਸੱਤ ਕੁੜਤੇ ਪਜਾਮੇ ਆ, ਦੇਖ ਲਓ, ਹੋਰ ਮੇਰੇ ਕੋਲ ਕੁਛ ਨਹੀਂ ਗਾ। ਸੋ ਹੁਣ ਅੱਗੇ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਵੀ ਕੀ ਹੈ। ਦੂਜਾ, ਕੇਂਦਰੀ ਏਜੰਸੀਆਂ ਦੀ ਦੁਰਵਰਤੋਂ ਕੇਂਦਰ ਸਰਕਾਰ ਬਹੁਤ ਜ਼ਿਆਦਾ ਕਰ ਰਹੀ ਹੈ। ਸੀਬੀਆਈ ਦੀ ਇਹ ਆ ਗਈ, ਈਡੀ ਜਿਹੜੀ ਹੈ ਉਹਨੇ ਤਾਮਿਲਨਾਡੂ ਦੇ ਵਿੱਚ ਇੱਕ ਮਾਰਕੀਟਿੰਗ ਕਾਰਪੋਰੇਸ਼ਨ ਹੈ, ਉਸ ਦੀ ਉਸ ਦੇ ਵਿੱਚ ਵੀ ਘਪਲੇ ਹੋਏ ਹੈ, ਉਹਦੇ ਲਈ ਉੱਥੋਂ ਦੀ ਸਰਕਾਰ ਨੇ ਇਕਤਾਲੀ ਐਫ ਆਈ ਆਰਾਂ ਕੀਤੀਆਂ ਹੋਈਆਂ ਨੇ ਅੱਡ ਅੱਡ ਲੋਕਾਂ ਤੇ, ਉਹ ਕੇਸ ਚੱਲ ਰਹੇ ਹੈ। ਪਰ ਈਡੀ ਨੇ ਜੱਗੋਂ ਤੇਰ੍ਹਵੀਂ ਕਰਦਿਆਂ ਹੋਇਆਂ ਕਿਸੇ ਵਿਅਕਤੀਆਂ ਦੇ ਉੱਤੇ ਕੇਸ ਕਰਨ ਦੀ ਬਜਾਏ ਉਸ ਕਾਰਪੋਰੇਸ਼ਨ ਦੇ ਦਫ਼ਤਰ ਨੂੰ ਹੀ ਬਣਾ ਲਿਆ ਵੀ ਇਹ ਦਫ਼ਤਰ ਗੁਨਾਹਗਾਰ ਹੈਗਾ। ਉਸ ਦਫ਼ਤਰ ਤੇ ਹੋਏ, ਉੱਥੋਂ ਦੀ ਸਰਕਾਰ ਤੇ ਕਾਰਪੋਰੇਸ਼ਨ ਜਿਹੜੀ ਹੈ ਮਾਨਯੋਗ ਹਾਈ ਕੋਰਟ 'ਚ ਗਏ। ਮਾਨਯੋਗ ਹਾਈ ਕੋਰਟ ਨੇ ਉਹਨਾਂ ਨੂੰ ਕੋਈ ਰਾਹਤ ਨਹੀਂ ਦਿੱਤੀ, ਉਹ ਸੁਪਰੀਮ ਕੋਰਟ ਆ ਗਏ ਤੇ ਕੱਲ੍ਹ ਸੁਪਰੀਮ ਕੋਰਟ ਨੇ ਫਿਰ ਝਾੜ ਇਹ ਪਾਈ ਕਿ ਵੀ ਜਿਹੜੀ ਈਡੀ ਹੈ ਉਹ ਆਪਣੇ ਹੱਦੋਂ ਬਾਹਰੀ ਗੱਲਾਂ ਕਰ ਰਹੀ ਹੈ ਤੇ ਉਹ ਜਿਹੜੀ ਹੈ ਹਰ ਤਰ੍ਹਾਂ ਦੀਆਂ ਜਿਹੜੀਆਂ ਹੱਦਾਂ ਪਾਰ ਕਰ ਰਹੀ ਹੈ ਤੇ ਉਸ ਨੂੰ ਦੱਸਣਾ ਪਊਗਾ ਕਿ ਉਹ ਉਹਨੇ ਅਜਿਹਾ ਕਿਉਂ ਕੀਤਾ। ਉਹਨਾਂ ਨੂੰ ਦੋ ਹਫ਼ਤੇ ਦਿੱਤੇ ਆ ਵੀ ਤੁਸੀਂ ਐਫੀਡੈਵਿਟ ਦਾਇਰ ਕਰਕੇ ਦੱਸੋ, ਤੇ ਉਹਨਾਂ ਕਿਹਾ ਵੀ ਇਹ ਇਕੱਲਾ ਇਸ ਦਾ ਗੱਲ ਨਹੀਂ ਹੈ, ਇਹ ਜਿਹੜਾ ਦੇਸ਼ ਦਾ ਸੰਵਿਧਾਨਕ ਢਾਂਚਾ ਹੈਗਾ ਜਿਹਦੇ 'ਚ ਫੈਡਰਲਿਜ਼ਮ ਦਾ ਇੱਕ ਕੰਮ ਹੈ, ਤੇ ਉਹ ਫੈਡਰਲਿਜ਼ਮ ਨੂੰ ਵੀ ਕਮਜ਼ੋਰ ਕਰਨ ਵਾਲੇ ਨੇ ਈਡੀ ਦੇ ਇਹ ਐਕਸ਼ਨ, ਤੇ ਉਹ ਆਪਣਾ ਇਹ ਕੰਮ ਐਕਸਪਲੇਨ ਕਰਨ। ਇਸ ਕਰਕੇ ਕੇਂਦਰੀ ਏਜੰਸੀਆਂ ਦੀ ਦੁਰਵਰਤੋਂ ਦਾ ਇਹ ਦੋ ਗੱਲਾਂ ਨਾਲ ਨਾਲ ਜੁੜਦੀਆਂ ਅੱਜ ਹੀ ਹੈਗੀਆਂ ਨੇ। ਹਾਂ ਦੋਸਤੋ, ਅਗਲੀ ਗੱਲ ਵੀ ਜਿਹੜੇ ਅਲਾਹਾ ਆਪਣੇ ਅਸ਼ੋਕਾ ਯੂਨੀਵਰਸਿਟੀ ਦੇ ਪ੍ਰੋਫੈਸਰ ਅਲੀ ਖਾਨ ਮਹਿਮੂਦਾਬਾਦ, ਉਹਨਾਂ ਨੂੰ ਪਰਸੋਂ ਮਾਨਯੋਗ ਸੁਪਰੀਮ ਕੋਰਟ ਨੇ ਅੰਤਰਮ ਜ਼ਮਾਨਤ ਦੇ ਦਿੱਤੀ, ਪਰ ਜਿਹੜੀਆਂ ਸ਼ਰਤਾਂ ਲਾਈਆਂ ਨੇ ਉਹ ਉਸ ਗੱਲ ਨੂੰ ਹੀ ਰੱਦ ਕਰਦੀਆਂ ਨੇ ਕਿ ਬੋਲਣ ਦੀ ਅਧਿਕਾਰ ਆਜ਼ਾਦੀ ਸਾਨੂੰ ਹੈਗੀ ਹੈ। ਬੋਲਣ ਦੀ ਆਜ਼ਾਦੀ ਦਾ ਇੱਕ ਪਾਰਟ ਨੂੰ ਤਾਂ ਮੰਨਦਿਆਂ ਹੋਇਆਂ ਉਹਨਾਂ ਨੇ ਉਹਨੂੰ ਦੇ ਦਿੱਤੀ ਜ਼ਮਾਨਤ, ਉਹ ਬਾਹਰ ਵੀ ਆ ਗਏ ਕੱਲ੍ਹ। ਤੇ ਦੂਜਾ ਜਿਹੜਾ ਹੈ ਉਹਨਾਂ ਤੇ ਜਿਹੜੀਆਂ ਪਾਬੰਦੀਆਂ ਲਾਤੀਆਂ, ਇੱਕ ਤਾਂ ਇਹ ਪਾਬੰਦੀ ਲਾਤੀ ਵੀ ਉਹ ਆਪਣਾ ਪਾਸਪੋਰਟ ਜਮ੍ਹਾਂ ਕਰਾਉਣ, ਦੂਜੀ ਪਾਬੰਦੀ ਇਹ ਲਾਤੀ ਕਿ ਉਹ ਭਾਰਤ ਪਾਕਿਸਤਾਨ ਬਾਰੇ ਜਾਂ ਕਿਸੇ ਹੋਰ ਗੱਲ ਬਾਰੇ ਬੋਲਣ ਨਾ। ਤੀਜਾ ਕਮੈਂਟ ਇਹ ਮਾਰ ਦਿੱਤਾ ਵੀ ਉਹਨਾਂ ਦਾ ਜਿਹੜਾ ਇਹ ਸਾਰੇ ਟਵੀਟ ਨੇ ਇਹ ਡੌਗ ਵਿਸਲ ਨੇ, ਜਾਣੀ ਲੋਕਾਂ ਨੂੰ ਉਕਸਾਉਣ ਲਈ ਨੇ। ਚੌਥਾ ਇਹ ਕਰਤਾ ਵੀ ਇੱਕ ਐਸ I T ਬਣਾਵੇ ਹਰਿਆਣਾ ਸਰਕਾਰ, ਜਿਹੜਾ ਇਸ ਜਿਹੜੇ ਇਹਨਾਂ ਨੇ ਟਵੀਟਸ ਕੀਤੇ ਆ, ਜਿਹੜੇ ਕਮੈਂਟ ਮਾਰੇ ਹੈ, ਉਹਨਾਂ ਨੂੰ ਪੜ੍ਹ ਕੇ ਉਹਨਾਂ ਦੇ ਅਰਥ ਕੱਢੇ। ਇੱਕ ਜੱਜ ਅਰਥ ਨਹੀਂ ਕੱਢ ਸਕਿਆ, ਕਮਾਲ ਹੈ। ਦੁਨੀਆ ਕੱਢ ਰਹੀ ਹੈ, ਪਤਾ ਲੱਗ ਰਿਹਾ ਵੀ ਉਹ ਦੇਸ਼ ਦੇ ਹੱਕ 'ਚ ਨੇ, ਵਿਰੋਧ 'ਚ ਨਹੀਂ, ਉਹ ਔਰਤਾਂ ਦੇ ਹੱਕ 'ਚ ਹੈ, ਵਿਰੋਧ 'ਚ ਨਹੀਂ ਹੈ। ਦੁਨੀਆ ਪੜ੍ਹ ਪੜ੍ਹ ਕੇ ਦੇਖ ਰਹੀ ਹੈ। ਇਹ ਪਤਾ ਨਹੀਂ ਐਸ I T ਹੁਣ ਉੱਥੋਂ ਕੀ ਕੱਢੂਗੀ, ਸਮਝ ਨਹੀਂ ਆ ਰਹੀ। ਸੋ ਸੁਪਰੀਮ ਕੋਰਟ ਆਪਣੇ ਇਹ ਦਾ ਇਹ ਬੈਂਚ ਇਸ ਮਸਲੇ ਦੇ ਵਿੱਚ ਆਪਣਾ ਇਨਸਾਫ ਦੇਣ ਦੇ ਉੱਤੇ ਤੇ ਜਿਹੜੀ ਬੋਲਣ ਦੀ ਆਜ਼ਾਦੀ ਹੈ ਉਹਦੀ ਰੱਖਿਆ ਕਰਨ ਦੇ ਵਿੱਚ ਫੇਲ ਹੋਇਆ ਹੈਗਾ। ਉਹਨੇ ਰੱਖਿਆ ਕਰਨ ਦੀ ਬਜਾਏ ਪਾਬੰਦੀਆਂ ਲਾਈਆਂ ਨੇ ਇਸ ਤਰ੍ਹਾਂ ਨਾਲ। ਤੇ ਅੱਜ ਦੇ ਇੰਡੀਅਨ ਐਕਸਪ੍ਰੈਸ ਨੇ ਉਹਦੇ ਤੇ ਬੜਾ ਸਖਤ ਐਡੀਟੋਰੀਅਲ ਵੀ ਲਿਖਿਆ। ਤੇ ਭਾਨੂ ਪ੍ਰਤਾਪ ਪ੍ਰਤਾਪ ਭਾਨੂ ਮਹਿਤਾ ਜੀ ਜਿਹੜੇ ਹੈ ਉਹ ਉਹਨਾਂ ਨੇ ਕਈ ਸਾਰੀਆਂ ਗੱਲਾਂ ਲਿਖੀਆਂ ਨੇ ਵੀ ਇਦੋਂ ਵੱਡਾ ਡੌਗ ਵਿਸਲਰ ਕੌਣ ਹੋਊਗਾ ਜਿੰਨਾ ਸੁਪਰੀਮ ਕੋਰਟ ਖੁਦ ਹੋ ਗਈ, ਇਹ ਵਿਸਲ ਮਾਰ ਰਹੀ ਹੈ, ਦੱਸ ਰਹੀ ਹੈ ਵੀ ਜੇ ਕੋਈ ਬੋਲਿਆ ਤਾਂ ਦੇਖ ਲਿਓ ਫਿਰ।
ਤੇ ਆਪਣੀ ਦੇਸ਼ ਭਗਤੀ ਜਿਹੜੀ ਹੈ ਉਹ ਤੁਸੀਂ ਸਾਰੇ ਜਣੇ ਇਹਦੇ ਸਬੂਤ ਦਿਆ ਕਰੋ। ਤੁਸੀਂ ਜਿਹੜੀ ਦੇਸ਼ ਭਗਤੀ ਦੇ ਸਬੂਤ ਦੇਣ ਵਾਸਤੇ ਤਾਂ ਫਿਰ ਤਾਂ ਕੋਈ ਵੀ ਬੰਦਾ ਦੇਸ਼ ਭਗਤ ਨਹੀਂ ਬਚਣਾ। ਉਹ ਤਾਂ ਇਹ ਵੀ ਲਿਖ ਰਹੇ ਹੈ ਮਹਿਤਾ ਸਾਹਿਬ ਤਾਂ ਵੀ ਜੇ ਮਹਾਤਮਾ ਗਾਂਧੀ, ਜਵਾਹਰ ਲਾਲ ਨਹਿਰੂ ਜੀ ਤੇ ਕਿਸੇ ਹੱਦ ਤੱਕ ਡਾਕਟਰ ਬੀ ਆਰ ਅੰਬੇਦਕਰ ਦੀਆਂ ਵੀ ਜੇ ਪਿਛਲੀਆਂ ਆਪਾਂ ਪੁਰਾਣੀਆਂ ਗਤੀਵਿਧੀਆਂ ਨੂੰ ਲੈ ਲਈਏ ਤਾਂ ਉਹਨਾਂ ਦੀ ਦੇਸ਼ ਭਗਤੀ ਤੇ ਵੀ ਸ਼ੱਕ ਕਰ ਸਕ ਕੀਤਾ ਜਾ ਸਕਦਾ ਹੈ ਵੀ ਉਹ ਦੇਸ਼ ਭਗਤ ਸੀ ਵੀ ਕਿ ਨਹੀਂ ਕਈ ਮਸਲਿਆਂ ਦੇ ਵਿੱਚ। ਸੋ ਇਹ ਇਹ ਕੋਈ ਪੈਮਾਨੇ ਨਹੀਂ ਹੈਗੇ ਦੇਸ਼ ਭਗਤੀ ਵਾਲੇ। ਸੋ ਇਸ ਤਰ੍ਹਾਂ ਨਾਲ ਉਹ ਸੁਪਰੀਮ ਕੋਰਟ ਦੇ ਹੋਰ ਬਹੁਤ ਸਾਰੇ ਲੋਕ, ਦਾ ਵਾਇਰ ਨੇ ਲਿਖਿਆ, ਬਹੁਤ ਸਾਰੇ ਹੋਰਾਂ ਲੋਕਾਂ ਨੇ ਲਿਖਿਆ, ਇਸ ਫੈਸਲੇ ਨੇ ਸੁਪਰੀਮ ਕੋਰਟ ਦਾ ਜਿਹੜਾ ਮੁੱਖ ਕੰਮ ਹੈ ਉਸੇ ਤੋਂ ਹੀ ਉਹਨੂੰ ਪਰਾਂ ਹਟਾਇਆ। ਕਈ ਲੋਕ ਤਾਂ ਇਹ ਵੀ ਕਹਿ ਰਹੇ ਹੈ, ਜਸਟਿਸ ਬੇਲਾ ਐਮ ਤ੍ਰਿਵੇਦੀ ਕੁਝ ਦਿਨ ਪਹਿਲਾਂ ਰਿਟਾਇਰ ਹੋਏ ਹੈ ਤੇ ਵੀ ਇਹ ਇੱਕ ਨਵਾਂ ਬੇਲਾ ਐਮ ਤ੍ਰਿਵੇਦੀ ਵਾਲਾ ਬੈਂਚ ਇੱਥੇ ਬਣ ਗਿਆ, ਕੁਛ ਐਂ ਵੀ ਕਹਿ ਰਹੇ ਹੈ। ਇਸ ਤਰ੍ਹਾਂ ਦੀਆਂ ਵੀ ਟਿੱਪਣੀਆਂ ਹੈਗੀਆਂ ਨੇ। ਸੋ ਦੋਸਤੋ, ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਮਹਾਰਾਸ਼ਟਰ ਦਾ ਗੜਚਰੌਲੀ ਗੜਚਿਰੌਲੀ ਏਰੀਆ ਜਿਹੜਾ ਹੈ, ਉੱਥੇ ਕੱਲ੍ਹ ਜਿਹੜਾ ਭਾਰਤ ਸਰਕਾਰ ਦਾ ਜੰਗਲਾਤ ਤੇ ਵਾਤਾਵਰਨ ਮਹਿਕਮਾ ਜਿਹੜਾ ਮੰਤਰਾਲੇ ਹੈਗਾ, ਉਸ ਨੇ ਨੌ ਸੌ ਸੈਂਤੀ ਹੈਕਟੇਅਰ ਜੰਗਲ ਦੀ ਜ਼ਮੀਨ ਜਿਹੜੀ ਹੈ ਉੱਥੇ ਜਿਹੜੇ ਹੈ ਲੋਹੇ ਦੀ ਕੱਚੀ ਧਾਤ ਦੇ ਪਲਾਂਟ ਲਾਉਣ ਦੀ ਮਨਜ਼ੂਰੀ ਦੇ ਦਿੱਤੀ। ਦੱਸ ਦਈਏ ਕਿ ਵੀ ਉਸ ਨਾਲ ਇੱਕ ਲੱਖ ਤੇਈ ਹਜ਼ਾਰ ਦਸ ਦਰਖਤ ਜਿਹੜੇ ਆ ਉਹ ਕਤਲ ਕੀਤੇ ਜਾਣੇ ਆ। ਐਨਵਾਇਰਮੈਂਟ ਦੀ ਮਿਨਿਸਟਰੀ ਹੈ, ਐਨਵਾਇਰਮੈਂਟ ਨੂੰ ਬਚਾਉਣਾ ਉਹਦੀ ਜ਼ਿੰਮੇਵਾਰੀ ਹੈ, ਉਹ ਮਨਜ਼ੂਰੀ ਦੇ ਰਹੀ ਹੈ ਵੀ ਇੱਕ ਲੱਖ ਤੇਈ ਹਜ਼ਾਰ ਤਾਂ ਵੱਢ ਦਿਓ। ਉਸ ਦੇ ਵਿਰੁੱਧ ਲੋਕ ਲੜਦੇ ਰਹੇ। ਦੋ ਹਜ਼ਾਰ ਸੱਤ ਦੇ ਵਿੱਚ ਪਹਿਲਾਂ ਥੋੜ੍ਹੇ ਤਿੰਨ ਸੌ ਅਠਤਾਲੀ ਹੈਕਟੇਅਰ ਦੇ ਵਿੱਚ ਇਹਦੀ ਮਨਜ਼ੂਰੀ ਦਿੱਤੀ ਗਈ ਸੀ। ਉਦੋਂ ਵਿਰੋਧ ਹੋ ਗਿਆ ਲੋਕਾਂ ਦਾ ਬਹੁਤ ਜ਼ਿਆਦਾ, ਫਿਰ ਚੱਲ ਨਹੀਂ ਸਕੇ। ਫਿਰ ਦੋ ਹਜ਼ਾਰ ਸੋਲਾਂ 'ਚ ਚਲਾਉਣ ਦੀ ਕੋਸ਼ਿਸ਼ ਕੀਤੀ, ਉਦੋਂ ਮਾਓਵਾਦੀਆਂ ਨੇ ਵੀ ਤੇ ਉੱਥੋਂ ਦੇ ਜੰਗਲਾਂ 'ਚ ਰਹਿਣ ਵਾਲੇ ਆਦਿਵਾਸੀ ਲੋਕਾਂ ਨੇ ਉਹਦਾ ਡਟ ਕੇ ਵਿਰੋਧ ਕੀਤਾ। ਹੁਣ ਨੌ ਸੌ ਸੈਂਤੀ ਹੈਕਟੇਅਰ ਦੇ ਵਿੱਚ ਤਿੰਨ ਫੇਜ਼ ਦੇ ਵਿੱਚ ਦੇਣਾ, ਪਹਿਲਾਂ ਤਿੰਨ ਸੌ ਹੈਕਟੇਅਰ ਕਰਨਾ, ਫਿਰ ਦੋ ਸੌ ਹੈਕਟੇਅਰ ਕਰਨਾ, ਬਾਕੀ ਰਹਿੰਦਾ ਫਿਰ ਕਰਨਾ। ਇਸ ਤਰ੍ਹਾਂ ਨਾਲ ਫੇਜ਼ ਦੇ ਵਿੱਚ ਨੌ ਸੌ ਸੈਂਤੀ ਹੈਕਟੇਅਰ, ਜਾਣੀ ਕਿ ਇਹਦਾ ਆਪਾਂ ਢਾਈ ਗੁਣਾ ਲਾ ਲਈਏ, ਨੌ ਦੂਣੀ ਅਠਾਰਾਂ, ਸਾਢੇ ਤੇਈ ਚੌਵੀ ਸੌ ਏਕੜ ਜ਼ਮੀਨ ਜਿਹੜੀ ਹੈ ਜੰਗਲ ਦੀ, ਜੰਗਲ ਦੀ, ਸਿੰਗਲੇ ਜੰਗਲਾਂ ਦੀ। ਤੇ ਨਾਲ ਉਹਦੇ ਤੇ ਸ਼ਰਤ ਇਹ ਹੈ ਵੀ ਤੁਸੀਂ ਜਿਹੜਾ ਜਿਹੜੇ ਜੰਗਲੀ ਜੀਵ ਸੁਰੱਖਿਆ ਵਿਭਾਗ ਹੈ ਜਿਹੜਾ ਮਹਿਕਮਾ, ਉਹਦੇ ਤੋਂ ਵੀ ਮਨਜ਼ੂਰੀ ਲੈਣੀ ਹੈ, ਕਿਉਂਕਿ ਉੱਥੇ ਬਹੁਤ ਸਾਰੇ ਟਾਈਗਰ ਰਿਜ਼ਰਵ ਨੇ, ਟਾਈਗਰ ਜਿਹੜੇ ਸਾਡੇ ਹੈਗੇ ਹੈ ਉਹ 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 ਵੀ ਉੱਥੇ ਹੁੰਦੇ ਹੈ, ਤੇ ਉਹਨਾਂ ਨੂੰ ਕਿਵੇਂ ਬਚਾਉਣਾ ਇਹ ਵੀ ਦੇਖਿਓ। ਕੱਟ ਦਿਓ ਜੰਗਲ, ਇਹ ਇਹ ਜਿਹੜਾ ਵਿਕਾਸ ਮਾਡਲ ਹੈ, ਜਿਹਨੂੰ ਅਸੀਂ ਵਿਨਾਸ਼ ਮਾਡਲ ਕਹਿੰਦੇ ਆ, ਇਹ ਸਿੱਧਮ ਸਿੱਧਾ ਕਾਰਪੋਰੇਟਾਂ ਦੇ ਹੱਕ 'ਚ ਤੇ ਆਦਿਵਾਸੀ ਲੋਕਾਂ ਦੇ ਵਿਰੋਧ 'ਚ ਜਾਂਦਾ ਹੈ। ਮਾਓਵਾਦੀਆਂ ਨਾਲ ਉਹਨਾਂ ਦੇ ਲੜਨ ਦੇ ਤਰੀਕਿਆਂ ਨਾਲ ਸਾਡੇ ਮਤਭੇਦ ਹੋ ਸਕਦੇ ਆ। ਪਹਿਲਾਂ ਉਹਨਾਂ ਨੇ ਛੱਬੀ ਸਤਾਈ ਪਰਸੋਂ ਮਾਰੇ ਹੈ, ਅਸੀਂ ਉਹ ਇਹ ਇਸ ਗੱਲ ਦੀ ਨਿੰਦਿਆ ਕਰਦੇ ਹਾਂ, ਕਿਉਂਕਿ ਜੰਗਲਾਂ ਦੀ ਰਾਖੀ ਲਈ ਜਿਹੜੇ ਲੋਕ ਲੜਦੇ ਹੈ ਉਹ ਉਹਨਾਂ ਨੂੰ ਉਹਨਾਂ ਦੇ ਵੱਲੋਂ ਹਿੰਸਾ ਨੂੰ ਤਾਂ ਅਸੀਂ ਜਸਟੀਫਾਈ ਨਹੀਂ ਕਰਦੇ, ਪਰ ਲੜਾਈ ਜਿਹੜੀ ਹੈ ਇਸ ਗੱਲ ਲਈ ਕੇਂਦਰ ਸਰਕਾਰ ਜਦੋਂ ਝੁਕੀ ਹੋਈ ਹੈ, ਪਹਿਲੀਆਂ ਸਰਕਾਰਾਂ ਵੀ ਤੇ ਹੁਣ ਵੀ, ਵੀ ਜਿਹੜੀ ਹੈ ਅਸੀਂ ਕਾਰਪੋਰੇਟਾਂ ਨੂੰ ਦੇ ਦੇਣਾ ਸਾਰਾ ਕੁਛ, ਉਹਦੇ ਵਿਰੁੱਧ ਲੜਾਈ ਜਿਹੜੀ ਹੈ ਉਹ ਅਸੀਂ ਉਹਦੇ ਹੱਕ 'ਚ ਹਾਂ ਵੀ ਉਹ ਲੜਾਈ ਤਾਂ ਲੜੀ ਜਾਣੀ ਚਾਹੀਦੀ ਹੈ। ਲੋਕਾਂ ਦਾ ਜਿਹੜਾ ਜੀਵਨ ਮੌਤ ਦਾ ਸਵਾਲ ਹੈ ਇਹ ਜੰਗਲ ਜਿਹੜੇ ਹੈਗੇ ਹੈ। ਸੋ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਵੀ ਅੱਜ ਦੇਸ਼ ਦੇ ਇੱਕ ਜਸਟਿਸ ਜੱਜ ਸਾਹਿਬ ਜਿਹੜੇ ਹੈ ਜਸਟਿਸ ਏ ਐਸ ਓਕਾ ਸਾਹਿਬ, ਉਹ ਅੱਜ ਰਿਟਾਇਰ ਹੋ ਜਾਣੇ ਹੈ। ਉਹਨਾਂ ਨੇ ਪਿੱਛੇ ਬਹੁਤ ਅੱਛੇ ਅੱਛੇ ਫੈਸਲੇ ਦਿੱਤੇ ਹੈ, ਸਰਕਾਰ ਉਹਨਾਂ ਤੋਂ ਮਤਲਬ ਘਬਰਾਈ ਵੀ ਹੈ ਉਹਨਾਂ ਫੈਸਲਿਆਂ ਤੋਂ। ਸੋ ਉਹ ਉਹਨਾਂ ਦੀ ਖਾਸੀਅਤ ਇਹ ਹੈ ਵੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਉਹ ਕਈ ਮਹੀਨਿਆਂ ਤੋਂ ਲਗਾਤਾਰ ਬਹੁਤ ਜ਼ਿਆਦਾ ਦੇਰ ਬੈਠ ਕੇ ਕੰਮ ਕਰਦੇ ਰਹੇ ਹੈ। ਇੱਕ ਉਹਨਾਂ ਨੇ ਪਿੱਛੇ ਇੱਕ ਹੋਰ ਉਹਨਾਂ ਨੂੰ ਜਦੋਂ ਪਾਰਟੀ ਦਿੱਤੀ ਗਈ ਇੱਕ ਉੱਥੋਂ ਦੀ ਜਥੇਬੰਦੀ ਵਕੀਲਾਂ ਦੀ ਜਿਹੜੀ ਹੈ ਐਡਵੋਕੇਟਸ ਔਨ ਰਿਕਾਰਡ, ਉਸ ਜਥੇਬੰਦੀ ਨੇ, ਤਾਂ ਉਹਨਾਂ ਨੇ ਕਿਹਾ ਵੀ ਮੈਂ ਜਿਹੜੀ ਇਹ ਪ੍ਰਥਾ ਹੈ ਸੁਪਰੀਮ ਕੋਰਟ ਦੀ ਕਿ ਵੀ ਜਦੋਂ ਕੋਈ ਜੱਜ ਰਿਟਾਇਰ ਹੋਣਾ ਹੁੰਦਾ ਜਿਸ ਦਿਨ, ਉਸ ਦਿਨ ਉਹ ਕੋਈ ਕੰਮ ਨਹੀਂ ਕਰਦਾ, ਉਹ ਇੱਕ ਸਪੈਸ਼ਲ ਬੈਂਚ 'ਚ ਬਹਿੰਦਾ ਜਾ ਕੇ ਉੱਥੇ ਉਹ ਗੱਲਾਂ ਕਰਦਾ ਹੈ। ਮੈਂ ਕਹਿੰਦਾ ਇਹ ਨਹੀਂ ਕਰੂੰਗਾ, ਮੈਂ ਜਿੱਦਣ ਮੇਰੀ ਰਿਟਾਇਰਮੈਂਟ ਹੈ ਮੈਂ ਉੱਦਣ ਵੀ ਕੰਮ ਕਰੂੰਗਾ। ਅੱਜ ਉਹਨੇ ਰਿਟਾਇਰ ਹੋਣ ਤੋਂ ਪਹਿਲਾਂ ਗਿਆਰਾਂ ਕੇਸਾਂ ਦੇ ਫੈਸਲੇ ਦੇ ਕੇ ਜਾਣੇ ਹੈ। ਹੋਰ ਵੀ ਤੁਹਾਨੂੰ ਦੱਸ ਦਈਏ, ਜਿੱਦਣ ਪਹਿਲਾਂ ਇੱਕੀ ਤਰੀਕ ਨੂੰ ਉਹਨਾਂ ਨੂੰ ਉਹ ਪਾਰਟੀ ਦਿੱਤੀ, ਉਸੇ ਦਿਨ ਪਾਰਟੀ ਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਮਾਤਾ ਦੇ ਅਕਾਲ ਚਲਾਣੇ ਦਾ ਸੁਨੇਹਾ ਮਿਲ ਗਿਆ। ਉਹ ਮਹਾਰਾਸ਼ਟਰ ਦੇ ਵਿੱਚ ਥਾਣੇ ਏਰੀਏ ਦੇ ਵਿੱਚ ਗਏ ਤੇ ਆਪਣੀ ਮਾਂ ਦਾ ਸੰਸਕਾਰ ਕਰਨ ਤੋਂ ਬਾਅਦ ਤੁਰੰਤ ਮੁੜ ਆਏ ਤਾਂ ਕਿ ਆਹ ਫੈਸਲੇ ਉਹ ਦੇ ਸਕਣ। ਇੱਕ ਇਸ ਕਿਸਮ ਦੇ ਵੀ ਜੱਜ ਸਾਹਿਬ ਨੇ। ਸੋ ਅਸੀਂ ਉਹਨਾਂ ਦੀ ਇਸ ਗੱਲ ਨੂੰ ਸਲਾਮ ਕਰਦੇ ਹਾਂ। ਦੂਜੇ ਪਾਸੇ ਇਲਾਹਾਬਾਦ ਹਾਈ ਕੋਰਟ ਨੇ ਇੱਕ ਬੰਦਾ ਚਾਰ ਸਾਲਾਂ ਤੋਂ ਜੇਲ੍ਹ 'ਚ ਬੈਠਾ ਹੈ ਤੇ ਉਸ ਨੇ ਚਾਰ ਸਾਲਾਂ 'ਚ ਸਤਾਈ ਵਾਰ ਅਰਜੀ ਲਾਈ ਹਾਈ ਕੋਰਟ ਦੇ ਵਿੱਚ, ਇਲਾਹਾਬਾਦ ਹਾਈ ਕੋਰਟ 'ਚ। ਨਾ ਤਾਂ ਹਾਈ ਕੋਰਟ ਨੇ ਉਹ ਅਰਜੀ ਰੱਦ ਕੀਤੀ ਤੇ ਨਾ ਉਹਨੂੰ ਜ਼ਮਾਨਤ ਦਿੱਤੀ। ਸੁਪਰੀਮ ਕੋਰਟ ਆ ਗਿਆ ਵਿਚਾਰਾ। ਸੁਪਰੀਮ ਕੋਰਟ ਨੇ ਕਿਹਾ ਵੀ ਸ਼ਰਮ ਆਉਣੀ ਚਾਹੀਦੀ ਹੈ ਵੀ ਅਦਾਲਤ ਦਾ ਕੰਮ ਇਨਸਾਫ ਦੇਣਾ ਹੈ, ਜੇ ਉਹ ਰੱਦ ਹੋ ਜੇ ਤਾਂ ਅਗਲਾ ਸੁਪਰੀਮ ਕੋਰਟ 'ਚ ਆ ਜੇ। ਨਾ ਉਹ ਰੱਦ ਕੀਤੀ ਤੇ ਨਾ ਉਹਨੂੰ ਜ਼ਮਾਨਤ ਦਿੱਤੀ। ਚਾਰ ਸਾਲਾਂ ਤੋਂ ਬੰਦਾ ਜੇਲ੍ਹ 'ਚ ਸੜ ਰਿਹਾ, ਫਿਰ ਜਿਹੜਾ ਇਹ ਸਾਡੇ ਅਧਿਕਾਰ ਨੇ ਬੰਦੇ ਦੇ, ਇਹ ਕਿੱਥੇ ਗਏ? ਸੋ ਦੂਜੇ ਬੰਨੇ ਕੱਲ੍ਹ ਸੁਪਰੀਮ ਕੋਰਟ ਨੇ ਫਿਰ ਉਹਨੂੰ ਜ਼ਮਾਨਤ ਦੇਤੀ ਤੇ ਹਾਈ ਕੋਰਟ ਚੱਲਦੀ ਹਰ ਤਰ੍ਹਾਂ ਦੀ ਕਾਰਵਾਈ ਹੈ ਜਿਹੜੀ ਉਹਦੇ ਤੇ ਰੋਕ ਲਾ ਦਿੱਤੀ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।